ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਹੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆ ਜਿਹੜੀਆਂ ਸਕਰੀਨ ਦੇ ਸਾਹਮਣੇ ਤੁਸੀਂ ਗਾਵਾਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਜਿਹਦੇ ਜਿਹੜੀ ਵੀ ਮਨ ਨੂੰ ਫਿੱਟ ਬਹਿੰਦੀ ਆ, ਕਿਸੇ ਨੇ ਅਮਰੀਕਨ ਲੈਣੀ ਅਮਰੀਕਨ ਵੀ ਮਿਲ ਜੂ, ਜਰਸੀ ਲੈਣੀ ਜਰਸੀ ਵੀ ਮਿਲ ਜੂ, ਕਾਲੀ ਵੀ ਮਿਲ ਜੂ, ਸਾਹੀਵਾਲ ਵੀ ਮਿਲ ਜੂ, ਲਾਲ ਵੀ ਮਿਲ ਜੂ, ਸਾਰੀਆਂ ਹੀ ਮਿਲ ਜਾਣਗੀਆਂ। ਭਾਅ ਹੋਣਗੇ ਜਾਇਜ਼ ਜਮਾਂ, ਕਿੰਨਾ ਮੁੱਲ ਕਿੰਨਾ ਦੁੱਧ ਸਾਰੀ ਜਾਣਕਾਰੀ ਲੈ ਦੇਣਾ। ਮਾੜੀ ਮੰਡੀ ਨਾਲੋਂ ਜ਼ਿਆਦਾ ਵਹਿੜਾਂ ਇਸ ਟਾਈਮ ਸੇਲ ਲਈ ਅਵੇਲੇਬਲ ਆ। ਜਿਹਦੇ ਜਿਹੜੀ ਵੀ ਮਨ ਨੂੰ ਫਿੱਟ ਬਹਿੰਦੀ ਆ ਜਾਓ, ਤਸੱਲੀ ਕਰਕੇ ਲੈ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਂ ਦੱਸ ਦਈਏ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ ਜੀ।
ਭਲਾ ਮਾਲ ਬੰਨੀ ਬੈਠਾ ਅੱਜ ਤਾਂ,
ਬਾ ਮਿਲ ਜਾਂਦਾ, ਤੈਨੂੰ ਪਤਾ ਲਈ ਜਾਂਦੇ ਲਈ ਜਾਂਦੇ ਆਈ ਜਾਂਦਾ, ਤੈਨੂੰ ਪਤਾ ਆਪਾਂ ਕਿਹੜਾ।
ਵੈਰਾਈਟੀ ਵੀ ਸਾਰੀ ਆ ਨਾ, ਆਈ ਜਾਂਦੇ ਜਾਈ ਜਾਂਦੇ, ਲੋਕਾਂ ਦੀ ਸੇਵਾ ਕਰੀ ਜਾਂਦੇ ਆ।
ਹਾਂ,
ਕਿਹੜੇ ਪਾਸੇ ਲੱਗੇ?
ਇਹ ਤੋਂ ਲੱਗ ਗਿਆ ਬਾਈ ਦੀ ਵੜ ਦਾ
ਚੱਲ ਦੱਸ ਉਹਦੇ ਬਾਰੇ। ਆ ਬਈ
ਅਜੀ ਤਾਂ ਆਇਆ ਵੀ ਸ਼ੇਰਾ।
ਕਹਿੰਦਾ ਮੈਂ ਸੂਆ ਕਿੰਨੇ ਕੁ ਦਿਨ ਲੈ ਜੂ?
ਇਹ ਵੀਰੇ ਦੂਜਾ ਸੂਆ ਸੂਈ ਦਿਨ ਸੱਤਾਂ ਤੋਂ ਅੱਠਾਂ ਦੀ ਕੱਚੀ ਆ ਬਾਈ।
ਕਿੰਨਾ ਕੁ ਦੁੱਧ ਦੇ ਦੂ?
ਦੁੱਧ ਵੀਰੇ ਅਠਾਰਾਂ ਤੋਂ ਉੱਨੀ ਲੀਟਰ ਪਲੂਨ ਨੇ ਪਿਆ, ਬਹੁਤ ਚੰਗੇ ਥਾਂ ਲੈ ਦੀ ਵੈੜ।
ਸੱਤਾਂ ਤੋਂ ਅੱਠਾਂ ਦਿਨਾਂ ਦੀ। ਸੀਲ ਬਹੁਤ ਆ ਨਾ, ਕੱਢ ਬਾਹਰ ਨੂੰ ਫਿਰ ਵਿਖਾ ਕੇ ਤੋਰ ਕੇ।
ਹਾਂ,
ਲਓ ਜੀ ਇੱਕ ਨੰਬਰ ਲੈ ਚੱਲ ਬਈ। ਬੂਥੀ ਪਾਥੀ ਸੋਹਣੀ ਆ, ਛੋਟਾ ਕੰਨ ਆ।
ਫੁੱਲ ਨਿੱਗਰ ਵੈੜ ਆ ਬਾਈ।
ਦਿਨ ਕਿੰਨੇ ਪਏ ਆ?
ਦਿਨ ਪਏ ਸੱਤ ਤੋਂ ਅੱਠ।
ਸੱਤਾਂ ਤੋਂ ਅੱਠਾਂ ਦਿਨਾਂ ਦੀ ਕੱਚੀ ਆ, ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਿਆ ਜੂ। ਵਜਨ ਵਜੂਦ ਬਹੁਤ ਹੈ, ਮੋਟੇ ਮੋਟੇ ਥਾਣ ਹੈ, ਝੋਲ ਝੂਲ ਬਹੁਤ ਆ, ਲੇਵਾ ਲਾਊ ਬਹੁਤ।
ਰੋਕੀ ਬਾਈ, ਰੋਕ ਲਈ।
ਦਿਨ ਜ਼ਰੂਰ ਹਫਤਾ ਲੈ ਜਾਣਾ ਇਹਨੇ। ਹੂੰ ਸਹੀ ਆ। ਰੂੰ ਵਰਗਾ ਹਵਾਨਾ, ਕੋਈ ਸਾਈਡ ਨਹੀਂ, ਕੋਈ ਭਲ ਨਹੀਂ।
ਉਹ ਮੁੱਲ ਵੀ ਨਹੀਂ ਸਾਡੇ, ਤੈਨੂੰ ਤੈਨੂੰ ਪਤਾ ਹੀ ਆ, ਮਾਲ ਵੀ ਤੰਗੋਂ ਵਿਕਦਾ ਹੈ।
ਕਿੰਨੇ ਦੀ? ਹਾਂ, ਕਿੰਨੇ ਦੀ ਦੱਸ ਦੇ ਫਿਰ?
ਜੇ ਮੁੱਲ ਛੋਟੇ ਆ ਤਾਂ ਆ ਕਿਸੇ ਦੇ ਘਰੇ ਖੜੀ ਹੋਵੇ, ਪੈਂਹਠ ਹਜ਼ਾਰ ਮੰਗੇ, ਪੰਜਾਹ ਚੋਂ ਹਜ਼ਾਰ ਛੋੜ ਕਰਨੀ, ਉਣੰਜਾ ਹਜ਼ਾਰ ਦੀ ਵੈੜ ਦੇਣੀ ਆ।
ਉਣੰਜਾ ਦੀ।
ਵੈੜ ਵਿਖਾ ਪਹਿਲਾਂ ਕੀ ਚੀਜ਼ ਆ।
ਲਓ ਵੀ ਬਾਈ ਕਹਿੰਦਾ ਮਾਲ ਮਾਲ ਵੀ ਤਾਂ ਹੀ ਵਿਕਦਾ, ਆਪਣੇ ਮੁੱਲ ਨਹੀਂ ਹੁੰਦੇ, ਜਮਾਂ ਜਾਇਜ਼ ਪਾ। ਕਿਸੇ ਦੇ ਘਰੇ ਖੜੀ ਉਹਦੀ ਪੈਂਹਠ ਹਜ਼ਾਰ ਦੀ ਆਵਾਜ਼ ਦਿੰਦਾ ਬਾਈ ਕਹਿੰਦਾ ਅਗਲਾ।
ਹੈ ਵੀ ਪੈਂਹਠ ਤੇ ਕੋਈ ਅਜੇ ਤਿਆਰ ਹੋ ਗਈ ਗਾਂ, ਇਹ ਵੀ ਨਹੀਂ ਕੋਈ ਸ਼ੱਕ ਵੀ ਹੈ ਨਹੀਂ।
ਹਾਂ, ਤੇ ਉਣੰਜਾ ਹਜ਼ਾਰ ਦੀ ਦੇ ਦੇਣੀ ਬਾਈ ਕਹਿੰਦਾ ਆਪਾਂ ਤਾਂ।
ਹਾਂ, ਘਾਟ ਵਾਧ ਵਾਲਾ ਮੇਰਾ ਵੀਰ ਫੋਨ ਲਾ ਹੀ ਲਾਵੇ।
ਠੀਕ ਹੈ, ਨਹੀਂ ਸਹੀ ਹੈ ਫਿਰ, ਜਦੋਂ ਪਹਿਲਾਂ ਹੀ ਜਾਇਜ਼ ਕੀਤਾ ਕੰਮ।
ਹਾਂ, ਹੁਣ ਤੂੰ ਆਪ ਸਿਆਣਾ ਯਾਰ, ਕੌਣ ਦਿੰਦਾ ਏਡੀ ਗਾਂ? ਤੇ ਸਾਡੀਆਂ ਤਾਂ ਕੱਚੀਆਂ ਪੱਕੀਆਂ ਤੈਨੂੰ ਪਤਾ ਹਰੇਕ ਚੀਜ਼ ਲਈ ਹੁੰਦੀ ਆ, ਵੀ ਜਿਹੜੀ ਆ ਗਈ ਲੈ ਲੈਣੀ ਬਸ।
ਹਾਂ, ਨਹੀਂ ਨਹੀਂ ਜਮਾਂ। ਹਾਂ, ਇਹ ਵੀ ਗੱਲ ਸਹੀ ਆ, ਤਾਂ ਹੀ ਡੇਲੀ ਇੰਨੇ ਪਹੂ ਵੇਚਦੇ ਆ ਇਹ। ਵਧੀਆ ਗੱਲ ਆ ਯਾਰ, ਜਾਇਜ਼ ਨਫਾ ਲਓ, ਡੇਲੀ ਕਿੰਨੇ ਪਹੂ ਮਰਜ਼ੀ ਵੇਚ ਲਓ। ਤੇ ਜਿਹੜੇ ਦਸ ਦਸ ਹਜ਼ਾਰ ਭਾਲਦੇ ਆ, ਉਹ ਹੱਥ ਨੂੰ ਇੱਕ ਦੋ ਮਾਹਾਂ ਹੀ ਵੇਚਦੇ ਆ।
ਹੁਣ ਤੇਰੇ ਸਾਹਮਣੇ ਤੈਨੂੰ ਆਪਣੀ ਵੀਡੀਓ ਪੱਕੀ ਬਣਾਉਣਾ, ਠੀਕ ਆ?
ਹਾਂ
ਗਾਂਗਾਂ ਏਡੀਆਂ ਹੀ ਹੁੰਦੀਆਂ ਪੰਦਰਾਂ ਬਾਰਾਂ ਅਠਾਰਾਂ ਇੰਨੀਆਂ ਗਾਂਗਾਂ। ਅੱਜ ਤੜਕੇ ਵੀ ਤਿੰਨ ਗਾਂਗਾਂ ਵੇਚੀਆਂ, ਹੁਣ ਵੀ ਬਾਰਾਂ ਤੇਰਾਂ ਮਹਾਰਾਜ ਦੀ ਕਿਰਪਾ ਨਾਲ ਖੜੀਆਂ ਵਹਿੜਾਂ।
ਸਹੀ ਆ। ਹਾਂ, ਨਹੀਂ ਨਹੀਂ ਸਹੀ ਆ ਕੰਮ ਤੇਰਾ, ਇਹ ਤਾਂ ਗੱਲ ਹੈਗੀ ਆ।
ਸਾਫ ਡੰਗਰ ਦਾ ਵਿਕਣਾ ਹੀ ਵਿਕਣਾ ਯਾਰ।
ਰੂੜੀਆਂ 'ਚ ਲਾਲ ਤਾਂ ਦਗਣੇ ਹੀ ਦਗਣੇ ਆ, ਜਗਣੇ ਹੀ ਜਗਣੇ ਆ ਜੁਗਣੂ ਵਾਂਗੂ। ਦੋ ਨੰਬਰ ਤੇ ਆ ਜਾ।
ਉਹ ਖਾ ਜਰਸੀ ਵੱਡੀ ਪੰਜਾਬ ਵਾਲੀ ਵੀ
ਹੂੰ, ਜੇ ਕੋਈ ਵੱਡੀ ਜਰਸੀ ਲੈਣ ਦਾ ਚਾਹਵਾਨ ਹੋਵੇ ਆ ਜਾਓ। ਆ ਝਾਂਜਰਾਂ ਹੀ ਲਾਉਂਦਾ ਤਾਂ ਨਹੀਂ?
ਤੇ ਸਾਰਾ ਕੁਝ ਜਿਹੜਾ ਕੋ ਆ ਗਿਆ ਮੈਂ ਲਵਾਉਣੀ ਆ, ਆਈ ਜਾਣਦਾ ਇਹ।
ਠੀਕ ਆ। ਲਓ ਜੀ, ਕਈ ਭੈਣ ਭਰਾਵਾਂ ਦਾ ਹੁੰਦਾ ਚਾਅ ਕਿ ਬਾਈ ਯਾਰ ਝਾਂਜਰਾਂ ਪਾ ਤਾਂ ਦਿੰਨੇ ਆ, ਪਰ ਜਦੋਂ ਅਸੀਂ ਲਿਜਾਨੇ ਉਦੋਂ ਲਾਹ ਲੈਨੇ ਆ, ਤੇ ਪਰ ਬਾਈ ਕਹਿੰਦਾ ਕੁਛ ਨਹੀਂ ਲਾਉਣਾ, ਜਿਹੜਾ ਕੋ ਪਾਇਆ ਉਵੇਂ ਹੀ ਦੇਣੀ ਆ, ਐ ਛਣ ਛਣ ਕਰਦੀ ਜਾਊ ਤੁਹਾਡੇ ਘਰੇ ਵੀ। ਵੱਡੀ ਜਰਸੀ ਕੱਦ ਕਾਠ ਵਾਲੀ, ਚੰਗੇ ਦੁੱਧ ਵਾਲੀ। ਕਿੰਨਾ ਕੁ ਦੁੱਧ ਪਿਆ ਗੁਰਦਿੱਤ?
ਦੁੱਧ ਵੀਰੇ ਵੀਹ ਲੀਟਰ ਦਿੱਤਾ ਯਾਰ ਨੇ ਪਲੂਣ ਨੇ,
ਵੀਹ ਲੀਟਰ ਦੁੱਧ ਦਿੱਤਾ ਪਹਿਲਾਂ ਨੇ, ਅਮਰੀਕਨ ਜਿੱਡਾ ਕੱਦ ਆ। ਦਿਨ ਕਿੰਨੇ ਪਏ ਆ?
ਦਿਨ ਪਏ ਦਸ।
ਥਣ ਵੇਖੋ ਪਹਿਲਾਂ ਦਾ, ਗੁਲਾਬੀ ਗੁਲਾਬੀ ਮੋਟਾ ਮੋਟਾ ਥਣ, ਦਸਾਂ ਦਿਨਾਂ ਦੀ ਕੱਚੀ।
ਐਚ ਐਫ ਜਿੰਨਾ ਕੱਦ ਹੋਊ, ਐਚ ਐਫ ਜਿੰਨੀ ਲੰਮੀ ਆ, ਮੂੰਹ ਮੱਥਾ ਸਾਰਾ ਕੁਝ ਵਿਖਾ।
ਹੂੰ, ਬੂਥੀ ਬਾਥੀ ਪੂਰੀ ਸੋਹਣੀ ਆ, ਤੇ ਇਹੀ ਚੰਗੇ ਵਪਾਰੀ ਦੇ ਘਰੇ ਖੜੀ ਹੁੰਦੀ ਜਿਹੜੇ,
ਅੱਜ ਅੱਜ ਜਰਸੀਆਂ ਬਹੁਤ ਚੰਗੀਆਂ ਅੱਜ ਜਰ
ਠੀਕ ਆ, ਜਿਹੜੇ ਰੰਗ ਰੋਸ਼ਨ ਕਰਦੇ ਆ, ਚਮਕਾ ਕੇ ਪਾਉਂਦੇ ਵੀਡੀਓ। ਇਹਦਾ ਹੀ ਮੁੱਲ ਦਸ ਹਜ਼ਾਰ ਵੱਧ ਜਾਣਾ ਸੀਗਾ। ਫੁੱਟ ਵਾਂਗੂ ਲੇਵਾ ਪਿੱਛੇ ਨੂੰ ਵੱਧਦਾ, ਵੀਹ ਕਿਲੋ ਜਰਸੀ ਦੁੱਧ ਪੈ ਜੂ। ਕਿੰਨੇ ਦੀ?
ਵੀਰ ਕਿਸੇ ਕਿਸੇ ਦੇ ਘਰੇ ਖੜੀ ਹੋਵੇ, ਅੱਬਲ ਤਾਂ ਅੱਸੀ ਮੰਗਣਗੇ, ਪਝੱਤਰ ਤਾਂ ਹਰੇਕ ਮੰਗੂ, ਪਰ ਸਾਡਾ ਉਹ ਕੰਮ ਹੈ ਨਹੀਂ।
ਹੂੰ,
ਤਰੇਹਠ ਹਜ਼ਾਰ ਦੀ ਦੇਣੀ ਆ, ਮੁੱਲ ਪੈਂਹਠ ਹਜ਼ਾਰ।
ਲਓ ਜੀ, ਬਾਈ ਕਹਿੰਦਾ ਅੱਸੀ ਹਜ਼ਾਰ ਮੰਗਦਾ ਅਗਲਾ ਜਿਹੜਾ ਚਮਕਾ ਕੇ ਵੀਡੀਓ ਪਾਉਂਦਾ, ਤਰੇਹਠ ਦੀ ਦੇ ਦੇਣੀ ਬਾਈ ਕਹਿੰਦਾ ਆਪਾਂ, ਵਿੱਚੋਂ ਛੋੜ ਵੀ ਕਰ ਦੂ ਬਾਈ। ਵੱਡੀ ਜਰਸੀ ਆ, ਕੱਦ ਕਾਠ ਵਾਲੀ, ਝੋਲ ਝੂਲ ਬਹੁਤ ਆ, ਲੇਵਾ ਲਾਊ ਬਹੁਤ ਆ। ਜਿੱਦਣ ਤਿਆਰ ਹੋ ਗਈ ਲਟ ਕੇ ਸੂ ਬੰਬੂ ਲਾ ਕੇ। ਚਾਰੇ ਥਣ ਵਿਰਲਾਂ 'ਚ ਗੈਪ 'ਚ ਨਿਖੜਵੇਂ ਕੱਲੇ ਕੱਲੇ ਲੱਗੇ ਵੇ ਆ। ਹਾਂ, ਰਬੜ ਵਾਂਗੂ ਹਵਾਨਾ ਵੱਧ ਆ, ਦਿਨ ਹਜੇ ਇਹਨੇ ਲੈ ਜਾਣੇ ਆ।
ਜਰਸੀ ਦਾ ਜਰਸੀ ਦਾ ਚੜ੍ਹਦੀ ਉਹ ਚੜ੍ਹਦੀ ਹੋਈ ਆ, ਸਾਰੀਆਂ ਹੀ ਸੋਹਣੀਆਂ।
ਇਹਦੀ ਬੂਥੀ ਬਹੁਤ ਸੋਹਣੀ ਆ ਨਾ। ਹੂੰ, ਕਿੰਨਾ ਕੁ ਦੁੱਧ ਪਿਆ ਜੂ ਇਹ?
ਇਹਨੇ ਦਿੱਤਾ ਸੋਲਾਂ ਲੀਟਰ ਬਾਈ ਬਲੂਨ ਨੂੰ, ਦਿਨ ਦਸ ਪਏ ਇਹਦੇ।
ਦਿਨ ਕਿੰਨੇ ਲੈ ਜੂ? ਦਸਾਂ ਦਿਨਾਂ ਦੀ ਕੱਚੀ, ਸੋਲਾਂ ਲੀਟਰ ਦੁੱਧ ਦਿੱਤਾ ਪਹਿਲਾਂ ਨੇ। ਕੱਚੀ ਪੱਕੀ ਹਰੇਕ ਹੀ ਲੈ ਲੈਂਦੇ ਵੈੜ ਇਹ, ਕਿਉਂਕਿ ਪਹੂ ਵੱਧ ਲੈਂਦੇ ਆ, ਇੰਨੇ ਪਹੂ ਤਿਆਰ ਵੀ ਨਹੀਂ ਮਿਲਦੇ, ਇੰਨੇ ਸੂਏ ਸਵਾਏ ਵੀ ਨਹੀਂ ਮਿਲਦੇ।
ਇਹ ਬੱਚੀ ਹੋਊ ਵੀ ਚੌਂਕੀ ਹੋਈ ਹਜੇ,
ਚਾਰ ਦੰਦ ਹੀ ਹੋਊ ਬਾਈ ਕਹਿੰਦਾ, ਚੌਗੀ ਹੋਊਗੀ ਅਜੇ। ਜਰਸੀ ਬਰੀਡ ਦੀਆਂ ਅੱਜ ਵਹਿੜਾਂ ਬਹੁਤ ਆ, ਜਿਹੜੇ ਕਰਦੇ ਨੇ ਜਰਸੀ ਲੈਣੀ ਜਰਸੀ ਲੈਣੀ, ਬਹੁਤ ਗਿਣਤੀ 'ਚ ਨਾਗ ਆ, ਜਿਹਦੇ ਜਿਹੜਾ ਵੀ ਮਨ ਨੂੰ ਫਿੱਟ ਬੈਠਾ।
ਇਹ ਵੀ ਜਰਸੀ ਦਾ ਮੁੰਡਾ ਤੋਹਫਾ ਹੀ ਆ। ਲੈ
ਹਾਂ, ਬੂਥੀ ਬਾਹਲੀ ਸੋਹਣੀ ਇਹਦੀ, ਆ ਵੇਖੋ ਛੋਟਾ ਕੰਨ।
ਸਾਰੀਆਂ ਹੀ ਬਹੁਤ ਸੋਹਣੀਆਂ ਜਰਸੀਆਂ ਯਾਰ, ਕੁਦਰਤੀ ਅਣਕੀਆਂ ਹੀ ਮਿਲੀਆਂ ਹੋਈਆਂ ਇਹ।
ਹਾਂ, ਕਿੰਨੇ ਦੀ?
ਇਹ ਵੀ ਬਾਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਐ ਨਹੀਂ ਕੋਈ ਪੈਂਹਠ ਅਠਾਹਠ ਵਾਲਾ ਕੰਮ ਉਹ ਹੈ ਨਹੀਂ ਸਾਡੇ ਕੋਲ।
ਲਓ ਜੀ, ਕੋਈ ਪੈਂਹਠ ਅਠਾਹਠ ਵਾਲਾ ਕੰਮ ਨਹੀਂ, ਇਹ ਵੀ ਬਾਹਠ ਹਜ਼ਾਰ ਦੀ ਕਰਦਾ ਤੇ ਕਹਿੰਦਾ ਆਪਾਂ ਦੇ ਦੇਣੀ ਆ ਸੱਠ ਦੇ ਦੋ, ਬਾਹਠ ਦੀ। ਛੋੜ ਛੱਪਾ ਵਿੱਚੋਂ ਮਾਨ ਤਾਨ ਮੌਕੇ ਤੇ ਆਏ ਗਏ ਭੈਣ ਭਰਾ ਦਾ ਹੋ ਜਾਊਗਾ, ਬਾਹਠ ਹਜ਼ਾਰ ਦੀ ਦੇ ਦੇਣੀ ਆ। ਥਣ ਫੁੱਲ ਸੋਹਣੇ ਵਿਰਲਾਂ 'ਚ ਗੈਪ 'ਚ ਲੱਗੇ ਆ, ਸੁਨੱਖੀ ਜਰਸੀ ਜਾਨ ਵਾਲੀ।
ਪੂਰੀ ਪਲੀ
ਬਾਰਾਂ ਤੇਰਾਂ ਵਹਿਣਾ ਖੜੀਆਂ, ਜਿਹੜੀ ਵੀ ਮਨ ਨੂੰ ਫਿੱਟ ਲੱਗੀ ਉਹੀ ਆ ਜਾਓ। ਇੱਕ ਇਧਰ ਹੋਰ ਖੜੀ ਵੱਡੇ ਲੇਵੇ ਵਾਲੀ ਚਾਰ ਨੰਬਰ ਤੇ।
ਕਿੰਨਾ ਕੁ ਦੁੱਧ ਪੇ ਕਰਦਾ ਤੇ?
ਆਪਣੇ ਵੱਡੀ ਪੰਜਾਬ ਵਾਲੀ ਜਰਸੀ ਆ ਬਈ।
ਠੀਕ ਹੈ, ਭਰੂ ਬਾਲਟੀ ਦਾ ਡੰਗ ਦੀ।
ਇਹ ਭਰਦੀ ਆ।
ਇਹ ਬਾਈਆਂ ਦਾ ਭਰਦੀ ਡੰਗ ਦੀ ਬਾਲਟੀ।
ਇਹਨੇ ਬਾਰਾਂ ਲੀਟਰ ਡੰਗ ਦਾ ਦਿੱਤਾ, ਚੌਵੀ ਲੀਟਰ ਦੁੱਧ ਦਿੱਤਾ ਗਾ।
ਠੀਕ ਹੈ, ਬਾਰਾਂ ਲੀਟਰ ਬਾਈ ਕਹਿੰਦਾ ਤੜਕੇ ਦੇ, ਬਾਰਾਂ ਲੀਟਰ ਹੱਥ ਨੇ, ਚੌਵੀ ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਇਹਨੇ। ਇਹ ਮੁੰਡਾ ਹੀ ਚੰਗਾ ਨਰਮ ਆ ਮੁੰਡਾ ਇਹ, ਜਦੋਂ ਮਰਜ਼ੀ ਆ ਜਾਓ। ਦਸ ਬਾਰਾਂ ਚੌਦਾਂ ਪੰਦਰਾਂ ਨਾਗ ਖੜੇ ਹੀ ਹੋਣਗੇ। ਉਧਰ ਸਰਪੰਚ ਅੱਜ ਕਿਵੇਂ ਬਾਲਟੀ ਮੋਢੇ ਤੇ ਰੱਖੀ ਆਉਂਦਾ ਕਿ ਕੜਾਈ ਹੈ? ਹਾਂ, ਇਹ ਗੱਲ ਤੇਰੀ ਸਰਪੰਚ ਆ ਪੱਕੀ ਆ। ਲਓ ਜੀ, ਇਹ ਪਿੰਡ ਦਾ ਸਰਪੰਚ ਆ, ਕਬੀਲਦਾਰੀ ਸਰਪੰਚ ਤਾਂ ਆਪ ਹੀ ਮੰਨ ਗਿਆ। ਹਜੇ ਦੋ ਗੱਲਾਂ ਸਰਪੰਚ ਨੂੰ ਕਹਿਣਗੇ, ਸਰਪੰਚ ਪਰ ਪਹਿਲਾਂ ਹੀ ਮੰਨ ਗਿਆ।
ਹੈ
ਹਾਂ, ਬਾਰਾਂ ਲੀਟਰ ਡੰਗ ਦਾ, ਦੋਵਾਂ ਡੰਗਾਂ ਦਾ ਚੌਵੀ ਲੀਟਰ ਦੁੱਧ ਬਾਈ ਕਹਿੰਦਾ ਦਿੱਤਾ ਇਹਨੇ।
ਬਹੁਤ ਚੰਗੀ ਵੜਾ, ਜਿੰਨੀ ਕਿਹੜਾ ਉਨੀ ਚੰਗੀ ਯਾਰ ਇਹ ਵੜ।
ਹੂੰ ਦਿਨ ਕਿੰਨੇ ਲੈ ਜੂ?
ਦਿਨ ਸੱਤ ਪਏ ਬੱਚੀ ਦੇ।
ਹਫਤੇ ਦੀ ਕੱਚੀ ਆ, ਪੂਰੇ ਵੱਡੇ ਕੱਦ ਕਾਠ ਵਾਲੀ ਆ।
ਹਿੰਮਤ ਸਾਡਾ ਮੁੱਲ ਨਹੀਂ ਹੁੰਦਾ, ਮੈਂ ਹਰੇਕ ਵੀਡੀਓ 'ਚ ਕਹਿੰਦਾ ਮਹਾਰਾਜ ਦੀ ਕਿਰਪਾ ਨਾਲ ਵਿਕਦਾ ਵੀ ਡੰਗਰ ਤਾਂ ਏ।
ਹੂੰ
ਕਿਸੇ ਦੇ ਘਰੇ ਖੜੀ ਹੋਵੇ ਪਝੱਤਰ ਹਜ਼ਾਰ ਹੋਵੇ, ਪਰ ਇਹ ਵੀ ਪੈਂਹਠ ਦੀ ਦੇਣੀ ਅੱਜ।
ਇਹ ਵੀ ਪੈਂਹਠ ਦੀ।
ਹਾਂ, ਮੁੱਲ ਨਹੀਂ ਹੁੰਦੇ ਸਾਡੇ, ਤੈਨੂੰ ਪਤਾ ਹੈ, ਲੈਣ ਦੇਣ ਵਾਲੇ ਭਾਅ ਹੁੰਦੇ ਸਾਡੇ, ਗਾਂਆਂ ਵੀ ਤਾਂ ਵਿਕਦੀਆਂ।
ਲਓ ਜੀ, ਬਾਈ ਕਹਿੰਦਾ ਪਝੱਤਰ ਦੀ ਦੇਣੀ, ਮੁੱਲ ਨਹੀਂ, ਲੈਣ ਦੇਣ ਵਾਲੇ ਭਾ। ਹਾਂ, ਲੈਣ ਦੇਣ ਵਾਲੇ ਭਾ ਬਾਈ ਕਹਿੰਦਾ, ਮੁੱਲ ਨਹੀਂ ਆਪਣੇ, ਬਾਹਠ ਦੀ ਏ।
ਆ ਦੋ ਦੰਦ ਬੱਚਾ ਸੂਇਆ ਵਾ ਤਾਜ਼ਾ।
ਲਓ ਜੀ, ਅਮਰੀਕਨ।
ਹਾਂ, ਬਹੁਤ ਚੰਗੀ ਵੱਛੀ ਆ,
ਜੇ ਕਿਸੇ ਨੇ ਸੂਈ ਸਵਾਈ ਲੈਣੀ ਤੇ ਸੂਈ ਸਵਾਈ ਵੀ ਆ ਜਾਓ।
ਜਿੰਨੀ ਕਹਿਣਾ ਉਨੀ ਚੰਗੀ ਵੱਛੀ ਆ। ਦੋ ਦੰਦ ਦਾ ਬੱਚਾ, ਚੌਕ ਦੇ ਦੰਦ ਚੱਕਦਾ।
ਹਾਂ, ਦੋਂਦੀ ਵੱਛੀ। ਸਰਪੰਚ ਆ, ਮੁੰਡਿਆਂ ਦਾ ਤੁਹਾਡਿਆਂ ਦਾ ਵਪਾਰ ਕਿਵੇਂ ਆ?
ਬਾਹ ਠੀਕ ਆ, ਬਾਹ ਸਾਫ ਸੁਥਰਾ ਜਮਾਂ ਜਮਾਂ ਸਾਫ ਸੁਥਰਾ।
ਸੈੱਟ ਆ, ਸਾਫ ਸੁਥਰਾ? ਸਰਪੰਚ ਕਹਿੰਦਾ ਕੰਮ ਸਾਫ ਸੁਥਰਾ ਇਹਨਾਂ ਮੁੰਡਿਆਂ ਦਾ ਜਾਵਾਂ। ਸਰਪੰਚ ਦੇ ਗਵਾਂਢੀ ਆ ਇਹ। ਕਿੰਨਾ ਕੁ ਦੁੱਧ ਪੈ ਕਰ ਦਿੱਤਾ ਇਹ?
ਅਸੀਂ ਦੁੱਧ ਪਊ ਅਠਾਰਾਂ ਸਤਾਰਾਂ ਅਠਾਰਾਂ ਮੌਜ ਨਾਲ।
ਸਤਾਰਾਂ ਅਠਾਰਾਂ ਗੋਲੇ ਵਰਗੀ ਆ, ਇੱਕੋ ਜੀ ਚਾਰ ਚਫੇਰੋਂ।
ਮੁੱਲ ਇਹਦਾ ਵੀ ਨਹੀਂ ਕਰਨਾ ਆਏ ਨਹੀਂ ਅੱਜ ਵੀ ਪਝੱਤਰ ਸੱਤਰ ਮੰਗਣਾ, ਪੈਂਹਠ ਦੀ ਕੋਈ ਇਹ ਦੇਣੀ ਆ।
ਹਾਂ,
ਮੁੱਲ ਯਾਰ ਐ ਸੁਣ ਕੇ ਅਗਲਾ ਕਹੂ ਵੀ ਚੜਕ ਜਾਣਾ।
ਅੱਛਾ, ਸਾਤੇ ਵਾਲੀ ਲਾਈਨ 'ਚ ਨਹੀਂ ਜਾਣਾ।
ਹਾਂ ਨਾ, ਅਗਲਾ ਮੁੱਲ ਸੁਣ ਕੇ ਕੋਈ ਚੜਕ ਜਾਣਾ।
ਲਓ ਜੀ, ਗੁਰਦਿੱਤ ਕਹਿੰਦਾ ਅਗਲਾ ਮੁੱਲ ਸੁਣ ਕੇ ਕਹੂ ਜਿਹੜਾ ਇੱਕ ਹੀ ਜਾਣਾ, ਗੁਰਦਿੱਤ ਕੋਲੇ ਜਾਣਾ।
ਹਾਂ,
ਛੀਕੇ ਵਾਲੇ ਲਾਈਨ 'ਚ ਹੀ ਮੁੱਲ ਕਰਨਾ ਗੁਰਦਿੱਤ ਕਹਿੰਦਾ, ਸਾਤੇ ਦਾ ਇਹਦਾ ਵੀ ਨਹੀਂ ਮੁੱਲ ਕਰਨਾ।
ਇਹ ਮੁੱਲ ਸੁਣ ਕੇ ਕੋਈ ਚੜਕ ਜਾਣਾ ਅਗਲਾ।
ਚੜੈਕ ਜਾਣਾ ਗੁਰਦਿੱਤ ਕੋਲੇ ਸਰਪੰਚ ਦੇ ਗਵਾਂਢ 'ਚ। ਬੇਫਿਕਰ ਹੋ ਕੇ ਆ ਜਾਓ, ਸੰਨ 'ਚ ਸਰਪੰਚ ਨੂੰ ਲੈ ਲਿਓ, ਕੋਈ ਟੈਨਸ਼ਨ ਵਾਲੀ ਲੋੜ ਹੀ ਨਹੀਂਗੀ।
ਸਹੀ ਗੱਲ ਆ।
ਉਨੀ ਇੱਕੀ ਹੋਈ ਤਾਂ ਬਾਹਾਂ ਬਣਾ ਲਾਂਗੇ।
ਹਾਂ, ਲਓ ਜੀ, ਸਰਪੰਚ ਕਹਿੰਦਾ ਜੇ ਕੋਈ ਉੱਨੀ ਇੱਕੀ ਹੋ ਗਈ, ਬਾਹਾਂ ਬੰਨ ਲਾਂਗੇ ਆਪਾਂ। ਐਦੂ ਵੱਡੀ ਹੋਰ ਜ਼ਿੰਮੇਵਾਰੀ ਕੌਣ ਦੇਊਗਾ? ਹੁਣ ਤਾਂ ਭੋਰਾ ਵੀ ਫਿਕਰ ਨਾ ਕਰਿਓ। ਸਰਪੰਚ ਕਹਿੰਦਾ ਜੇ ਕੋਈ ਉੱਨੀ ਇੱਕੀ ਵੀ ਹੋ ਗਈ ਨਾ, ਕਈ ਵਾਰ ਪਤਾ ਨਹੀਂ ਹੁੰਦਾ, ਕੋਈ ਬਾਈ ਚਾਂਸ ਕੋਈ ਜਾਨਵਰ ਮਾੜਾ ਵੀ ਨਿਕਲ ਗਿਆ, ਤੇ ਸਰਪੰਚ ਕਹਿੰਦਾ ਆਪਾਂ ਬਾਹਾਂ ਬੰਨ ਲਾਂਗੇ, ਬੇਫਿਕਰ ਹੋ ਕੇ ਆ ਜਾਓ, ਪਸ਼ੂ ਵਾਪਸ।
ਇੱਕ ਜਰਸੀ ਹੋਰ ਆ,
ਅੱਗੇ ਆ ਜਾ।
ਆ ਵੱਛੀ, ਇਹ ਵੀ ਸੂਣ ਵਾਲੀ ਜਰਸੀ ਆ।
ਠੀਕ ਹੈ,
ਇਹ ਇੱਥੋਂ ਹੀ ਲਈ ਆ ਲੋਕਲ, ਪਰਦੀ ਦਿੱਤੀ ਆ ਸਾਡੀ।
ਠੀਕ ਹੈ।
ਇਹਨੇ ਅਠਾਰਾਂ ਲੀਟਰ ਦੁੱਧ ਦਿੱਤਾ ਏ।
ਹੂੰ
ਸੂਏ ਤੀਜੇ ਸੂਣੀ ਆ, ਦੂਜੇ ਸੂਏ ਦਿੱਤੀ ਸੀ।
ਚੜੈਕੀ ਦਿੱਤੀ ਆਦੇ ਪਿੰਡ ਹੀ।
ਹਾਂ, ਇੱਥੋਂ ਹੀ ਲਈ ਆ ਇਹ।
ਦੁੱਧ ਕਿੰਨਾ ਕੁ ਦੇ ਗਈ ਇਹ?
ਦੁੱਧ ਅਠਾਰਾਂ ਲੀਟਰ ਐਨ ਕੰਡੇ ਲਾਵਾਂ ਚੋਇਆ ਵਾ, ਜਿਹੜਾ ਗੱਲ ਹੈਗੀ ਆ।
ਦਿਨ ਕਿੰਨੇ ਲੈ ਜੂ?
ਦੇ ਲੈ ਲੂ ਸੱਤ ਅੱਠ ਆ ਜੀ।
ਲਓ ਜੀ, ਗੁਰਦਿੱਤ ਕਹਿੰਦਾ ਦੂਜੇ ਸੂਏ ਦਿੱਤੀ ਸੀ, ਹੁਣ ਤੀਜਾ ਸੂਆ, ਸੂਆ ਦੁੱਧ ਪੀਤਾ ਉਹਨਾਂ ਨੇ, ਅਠਾਰਾਂ ਲੀਟਰ ਦੁੱਧ ਦਿੱਤਾ, ਚੜੈਕੀ ਪਿੰਡ 'ਚ ਦਿੱਤੀ।
ਤੋੜ ਦੇ, ਤੋੜ ਦੇ।
ਹੁਣ ਪਿੰਡੋਂ ਉਹਨਾਂ ਨੇ ਸੇਲ ਕਰਨੀ ਸੀ, ਗੁਰਦਿੱਤ ਨੂੰ ਆਵਾਜ਼ ਮਾਰ ਕੇ ਦੇ ਦਿੱਤੀ ਤੇ ਗੁਰਦਿੱਤ ਨੇ ਫੇਰ ਲੈ ਲਈ ਸਾਢੇ ਛਿਆਲੀ ਹਜ਼ਾਰ ਦੀ।
ਸਾਢੇ ਛਿਆਲੀ ਹਜ਼ਾਰ ਦੀ। ਹਾਂ ਨਾ, ਹਾਂ, ਮੁੱਲ ਨਹੀਂ ਅੱਜ ਯਾਰ ਐਨ ਅਗਲਾ ਕਹੇ ਉੱਥੇ ਹੀ ਜਾਣਾ।
ਲਓ ਜੀ, ਗੁਰਦਿੱਤ ਕਹਿੰਦਾ ਆਪਾਂ ਤਾਂ ਇੱਕ ਗੱਲ ਹੀ ਕਹਿਤੀ ਅੱਜ, ਅਗਲਾ ਕਵੇ ਵੀਡੀਓ ਵੇਖੇ ਤੇ ਕਵੇ ਚੜੈਕ ਹੀ ਜਾਣਾ, ਤੇ ਡਰਨ ਵਾਲੀ ਵੀ ਲੋੜ ਨਹੀਂ ਹੁੰਦਾ, ਸਰਪੰਚ ਸੰਨ ਚ ਹੈਗਾ ਤੇ ਬੇਫਿਕਰ ਹੋ ਕੇ ਆ ਜਾਓ।
ਹਾਂ,
ਦੋਵੇਂ ਪਾਸੋਂ ਬੰਦਾ ਡਰਦਾ ਹੁੰਦਾ, ਇੱਕ ਤਾਂ ਹੁੰਦਾ ਯਾਰ ਕੋਈ ਉੱਨੀ ਇੱਕੀ ਨਾ ਹੋ ਜੇ, ਹੋਰ ਨਾ ਉੱਥੇ ਬੰਦਾ ਕੋਈ ਨਾਲ ਖੜੇ ਨਾ ਖੜੇ, ਸਰਪੰਚ ਨਾਲ ਹੈ ਤੇ ਜਦੋਂ ਮਰਜ਼ੀ ਆ ਜਾਓ।
ਬਹੁਤ ਚੰਗੀ ਵੈੜ ਆ, ਲੇਕਿਨ ਘਰੇ ਰੱਖਣ ਨੂੰ ਲੈਣੀ ਆ।
ਬਾਈ ਕਹਿੰਦਾ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਆ ਤਾਂ ਬਹੁਤ ਚੰਗੀ। ਪਿੰਡ ਦਿੱਤੀ ਸੀ ਦੂਜੇ ਸੂਏ, ਹੁਣ ਤੀਜੇ ਸੂਏ ਸੂਣ ਨੂੰ ਤਿਆਰ ਹੈ।
ਮੋੜ ਲਿਆ ਕੁਲਜੀਤ ਤੇ।
ਸਾਢੇ ਛਿਆਲੀ ਦੀ
ਥਣਾ ਥੁਣਾ ਦੀ ਥਣਾ ਥੁਣਾ ਦੀ ਐਨ A to Z guarantee ਹੋਊਗੀ ਭਾਲ ਦੀ, ਥਣਾ ਦੀ। ਪਹਿਲੇ
ਭਾਲ ਦੀ ਥਣਾ ਦੀ ਗੁਰਦਿੱਤ ਕਹਿੰਦਾ ਗਾਰੰਟੀ ਹੋਊ ਆਪਣੀ।
ਪਹਿਲੇ ਪਾਸੇ ਥੋੜੀ ਜਿਹੀ ਭਾਲ ਜ਼ਰੂਰ ਆ। ਪਸ਼ੂਆਂ ਨੂੰ ਅਸੀਂ ਨਾ ਜਿੰਨੇ ਵੀ ਪਸ਼ੂ ਆਉਂਦੇ ਆ ਬਾਈ ਠੰਡ ਚ ਆਉਂਦੇ ਦੂਰੋਂ ਹੀ ਗੁੜ ਦਿੰਦੇ ਆ ਸ਼ਾਮ ਨੂੰ, ਤਿੰਨ ਤਿੰਨ ਚਾਰ ਚਾਰ ਪੇੜੇ ਪਸ਼ੂ ਭਾਲ ਜ਼ਰੂਰ ਕਰ ਜਾਂਦਾ ਆ।
ਹਾਂ ਠੀਕ ਆ।
ਮਾੜੀ ਜਿਹੀ ਨਿੱਕੀ ਇੱਧਰਲੀ ਸਾਈਡ ਭਾਲ ਜ਼ਰੂਰ ਆ, ਪਰ ਥਣਾ ਦੀ ਜਮਾਂ ਗਾਰੰਟੀ ਹੋਊ।
ਹੂੰ ਥਣਾ ਦੀ ਗੁਰਦਿੱਤ ਕਹਿੰਦਾ ਗਾਰੰਟੀ ਹੋਊ। ਕਬਹਿਣੀ ਵਾਲੇ ਪਾਸੇ ਭਾਲ ਗੁਰਦਿੱਤ ਕਹਿੰਦਾ ਜ਼ਰੂਰ ਵਿਖਾਉਂਦੀ, ਉਹਦੇ ਨਾਲ ਮਾੜਾ ਜਿਹਾ ਕਰਦੀ ਪਾਸਾ ਜਿਹਾ, ਤੇ ਉਹ ਬਾਈ ਕਹਿੰਦਾ ਗੁੜ ਦਿੱਤਾ ਵਾ ਆਪਣਾ।
ਥਣਾ ਦੀ ਐਨ ਧਾਰ ਦਾ ਬਣਾ ਫਰਕ ਹੋਊਗਾ, ਇੱਕ ਧਾਰ ਦਾ ਵੀ ਕੀ ਹੁੰਦਾ।
ਲਓ ਜੀ, ਫੇਰ ਤਾਂ ਹੁਣ ਇਹ ਵੀ ਗੱਲ ਸਿਰੇ ਲੱਗ ਗਈ, ਬਾਹਲੇ ਦੁੱਧ ਦਾ ਤਾਂ ਫਰਕ ਹੋਣਾ ਹੀ ਹੋਣਾ। ਕਾਹਦਾ ਗੁਰਦਿੱਤ ਕਹਿੰਦਾ ਇੱਕ ਧਾਰ ਦਾ ਵੀ ਨਹੀਂ ਫਰਕ ਹੋਊਗਾ।
ਜਿੱਥੋਂ ਜਿੱਥੋਂ ਲਈ ਆ ਜੀ ਬਕਾਇਦਾ ਪੱਧਰ ਦੀ ਵੀਡੀਓ ਹੈਗੀ ਆ, ਐ ਨਾ ਕੋਈ ਡਰ ਵਹਿਮ ਚ ਨਾ ਰਵੇ ਯਾਰ।
ਠੀਕ ਆ। ਲਓ ਜੀ, ਗੁਰਦਿੱਤ ਕਹਿੰਦਾ ਵਹਿਮ ਚ ਨਾ ਰਵੇ, ਉਹਨਾਂ ਦੇ ਘਰ ਦੀ ਵੀਡੀਓ ਹੈਗੀ, ਉਦੋਂ ਜਮਾਂ ਸਾਫ਼ ਸੀ। ਪਸ਼ੂ ਜ਼ਿਆਦੇ ਗੁਰਦਿੱਤ ਕਹਿੰਦਾ ਆਪਾਂ ਠੰਡ ਕਰਕੇ ਗੁੜ ਦੇ ਦੇਈਦਾ, ਤੇ ਗੁੜ ਤੁਹਾਨੂੰ ਪਤਾ ਹੀ ਆ ਦਿੱਤਾ ਹੋਵੇ ਜਾਨਵਰ ਭਲ ਘਰ ਹੀ ਜਾਂਦਾ ਗੱਭਣ ਪਸ਼ੂ, ਤੇ ਉਹਦੀ ਜ਼ਿੰਮੇਵਾਰੀ ਗੁਰਦਿੱਤ ਕਹਿੰਦਾ ਗੱਭਣ ਦੀ। ਇਦੂ ਪਿਛਲੇ ਘਰ ਦੀ ਵੀਡੀਓ ਇੱਕ ਦਿਨ ਪਹਿਲਾਂ ਦੀ ਵੀਡੀਓ ਬਾਈ ਕਹਿੰਦਾ ਦੇ ਦਿਆਂਗੇ, ਜਮਾਂ ਸਾਫ਼ ਸੀ, ਉਹ ਚ ਭੋਰਾ ਭਾਲ ਨਹੀਂ ਸੀ।
ਮਾਲ ਜ਼ਿਆਦਾ ਹੈ ਵਹਿੜਾ ਖੜੀਆਂ ਰਹਿੰਦੇ ਕੋਈ ਦੋ ਤਿੰਨ ਆਏ ਵਿਖਾ ਦਿੰਦੇ ਆ।
ਹੂੰ
ਇਹ ਨੰਬਰ ਪਤਾ ਨਹੀਂ ਕਿਹਨਾਂ ਏ, ਲਾਲ ਰੰਗ ਦੀ ਆ, ਇਹ ਵੀ ਸੂਣ ਵਾਲੀ ਤਿਆਰ ਹੀ ਆ, ਪੰਜ ਚਾਰ ਦਿਨ ਲਊ।
ਹਾਂ,
ਇਹ ਦੇਣੀ ਆ ਸਾਢੇ ਛਪੰਜਾ ਹਜ਼ਾਰ ਦੀ ਵੱਛੀ, ਦੁੱਧ ਇਹਨੂੰ ਸਤਾਰਾਂ ਅਠਾਰਾਂ, ਮੋਟਾ ਮੋਟਾ ਥਣ ਲੱਗਾ, ਸਾਰਾ ਕੁਝ ਏ ਟੂ ਜ਼ੈਡ ਚੰਗਾ
ਦੁੱਧ ਕਿੰਨਾ ਕੱਢ ਜੂ? ਸਾਢੇ ਛਪੰਜਾ ਹਜ਼ਾਰ ਦੀ, ਸਤਾਰਾਂ ਅਠਾਰਾਂ ਕਿਲੋ ਦੁੱਧ ਪਿਆ ਜੂ, ਮੋਟਾ ਮੋਟਾ ਮੱਝ ਵਾਲਾ ਥਣ ਲੱਗਿਆ, ਕਿਉਂਕਿ ਪਸ਼ੂ ਜ਼ਿਆਦੇ ਆ, ਤੁਹਾਨੂੰ ਤੋਰ ਕੇ ਨਹੀਂ ਵਿਖਾਉਂਦੇ, ਤੋਰਨ ਤੇ ਦੋ ਮਿੰਟ ਲੱਗ ਜਾਣੇ ਸੀ, ਵੀਡੀਓ ਹੋਰ ਲੰਮੀ ਹੋ ਜਾਣੀ ਸੀ, ਪਸ਼ੂ ਇਹਨਾਂ 'ਚ ਹੋਰ ਦੋ ਤਿੰਨ ਵਿਖਾ ਦਿਆਂਗੇ।
ਆ। ਲਾਲ ਬਹੁਤ ਵਿਖਾ ਦੇਗਾ, ਤਿੰਨੇ ਕਾਲੀਆਂ ਵਿਖਾ ਦੇ ਕੁਲਜੀਤ।
ਕੱਢ ਕਾਲੀ ਬਾਹਰ ਨੂੰ। ਆਹ
ਆ ਵੱਛੀ ਕੱਢ, ਇਹ ਪਲੂਣ ਆ ਜੀ, ਚੌਂਕੀ ਆ ਮੂੰਹ ਤੋਂ ਹੀ।
ਪਹਿਲਾ ਸੂਆ, ਚਾਰ ਦੰਦ, ਚੌਗੀ।
ਹਾਂਜੀ, ਕਾਲਿਆਂ ਚੋਂ ਪਹਿਲੇ ਨੰਬਰ ਤੇ ਆ ਗਈ ਇਹ।
ਲਓ ਜੀ, ਜੇ ਕਿਸੇ ਨੇ ਫੋਨ ਲਾ ਕੇ ਪੁੱਛਣਾ ਹੋਵੇ ਕਾਲੀ ਪਸੰਦ ਹੋਵੇ ਤਾਂ ਅਗਲਾ ਕਾਲੇ ਚੋਂ ਕਹਦੇ ਜਿਹੜੀ ਕਾਲੇ ਚੋਂ ਪਹਿਲੇ ਨੰਬਰ ਤੇ ਵਿਖਾਈ ਸੀ, ਉੱਦਾਂ ਨੰਬਰ ਪਹਿਲਾ ਨਹੀਂ ਪਰ ਕਾਲੀ ਦੇ ਹਿਸਾਬ ਨਾਲ ਪਹਿਲੇ ਨੰਬਰ 'ਚ ਅਗਲਾ ਫੋਨ ਲਾ ਲੇ ਬਾਈ ਜਿਹੜੀ ਮਗਰੋਂ ਜੇ ਕਾਲੀ ਪਹਿਲੇ ਨੰਬਰ ਤੇ ਵਿਖਾਈ ਸੀ ਉਹਦੇ ਬਾਰੇ ਦੱਸ। ਦਿਨ ਕਿੰਨੇ ਲੈ ਜੂ?
ਦਿਨ ਲੈ ਜੂ ਸੱਤ ਅੱਠ ਜੀ,
ਸੱਤ ਅੱਠ ਲੈ ਜੂ। ਦੁੱਧ ਕਿੰਨਾ ਕੁ ਪਿਆ ਜੂ?
ਦੁੱਧ ਪਿਆਊਗੀ ਅਠਾਰਾਂ ਸਤਾਰਾਂ, ਠੰਡੀ ਸੀਲ ਫੁੱਲ ਆ,
ਸਤਾਰਾਂ ਪਿਆ ਜੇ ਕਰਦਾ ਤੇ ਕਹਿੰਦਾ ਅਠਾਰਾਂ ਪਿਆ ਜੇ, ਠੰਡੀ ਸੀਲ ਫੁੱਲ ਹੈ, ਮੱਝਾਂ ਵਰਗਾ ਦੁੱਧ ਆਊ, ਸੀਲ ਸਾਊ ਫੁੱਲ ਲੱਠੀ ਲੱਠੀ। ਨਗ ਤਾਂ ਯਾਰ ਭਾਵੇਂ ਇੱਕ ਨੰਬਰ ਲੈ ਲਓ ਤੇ ਭਾਵੇਂ ਲਾਸਟ ਬਾਰਾਂ ਤੇਰਾਂ ਜਿੰਨੇ ਵੀ ਨਗ ਤੁਹਾਨੂੰ ਵਿਖਾਉਣੇ ਆ ਸਾਰਿਆਂ ਹੀ ਸੀਲ ਸਾਊ ਹੋਣਗੇ।
ਜਵਾਨ ਛੇ ਵਰਗਾ ਲੈ
ਲੈ ਸਿਹਤ ਮਾਰਦੀ ਮਖਿਆਲ।
ਐ ਫੁੱਲ ਨੀ ਚੰਗੀ ਵੱਛੀ ਆ।
ਕਿੰਨੇ ਦੀ?
ਮੁੱਲ ਮੁੱਲ ਹੈ ਨਹੀਂ ਅੱਜ ਕੱਲ੍ਹ, ਕਹਿ ਵੀ ਚੜਿੱਕ ਜਾਣ ਵਾਲਾ ਕੰਮ ਆ, ਸਾਢੇ ਛਪੰਜਾ ਹਜ਼ਾਰ ਦੀ ਦੇਣੀ ਆ।
ਲਓ ਜੀ, ਜਿਵੇਂ ਬੱਸ ਵਾਲੇ ਕਰਦੇ ਨੇ ਮੋਗਾ ਮੋਗਾ ਮੋਗਾ, ਤੇ ਅੱਜ ਕਰਦਾ ਤਾਂ ਕਹਿੰਦਾ ਮੁੱਲ ਨਹੀਂ, ਬਸ ਅਗਲਾ ਐਂ ਮੂਹਰੋਂ ਆਵਾਜ਼ ਦੇਵੇ ਚੜਿੱਕ ਜਾਣਾ, ਬਸ ਚੜਿੱਕ ਜਾਣਾ।
ਤੂੰ ਦੱਸ ਅੱਜ ਮੁੱਲ ਕੀਤੇ ਕਰਨ ਵਾਲੇ।
ਹਾਂ ਨਹੀਂ ਨਹੀਂ, ਚੜਿੱਕ ਅਗਲਾ ਆਵਾਜ਼ ਉਹਦੀ ਕਹੂ ਬਈ ਚੜਿੱਕ ਜਾਣਾ, ਜਿਹੜਾ ਕੋਈ ਦੂਰਲਾ ਵੀ ਹੋਇਆ ਗਵਾਂਢ ਪਿੰਡ ਕੇ ਆ ਕੇ ਪੁੱਛੂ ਬਈ ਚੜਿੱਕ ਨੂੰ ਛੱਡ ਕੇ ਕਿਹੜੀ ਜਾਂਦੀ ਆ।
ਬੱਚੀਆਂ ਨਵੇਂ ਹਾਣ ਜਮਾਂ।
ਹੂੰ
ਇੱਕ ਆ ਵੀ ਕਾਲੇ ਨੰਬਰ ਤੇ, ਦੋ ਨੰਬਰ ਤੇ ਪਲੂਣ
ਇਹਨਾਂ ਦੇ ਵਿੱਚੋਂ ਬੁੱਢੀ ਖੋਲਾ ਜਾਂ ਪੰਜਵਾਂ ਛੇਵਾਂ ਸੂਆ ਕੋਈ ਵੀ ਨਹੀਂ।
ਆ। ਦੂਆ ਸੂਆ ਵੱਛੀ ਦਾ, ਵੀਹ ਲੀਟਰ ਦੁੱਧ ਪਲੂਣ ਨੇ ਦਿੱਤਾ ਇਹਨੇ।
ਲਓ ਜੀ, ਕਾਲਿਆਂ ਦੇ ਹਿਸਾਬ ਨਾਲ ਇਹ ਦੋ ਨੰਬਰ ਤੇ ਆ ਗਈ ਆ। ਵੀਹ ਲੀਟਰ ਦੁੱਧ ਦਿੱਤਾ ਕਰਦਾ ਤੇ ਕਹਿੰਦਾ ਪਹਿਲਾਂ ਨੇ। ਜਾਂਦੀਆਂ ਸਾਰੀਆਂ ਹੀ ਘੋੜੀ ਵਾਂਗੂ ਆ।
ਆ ਵਹਿੜਾ ਯਾਰ,
ਹਾਂ, ਜਵਾਨੀ ਵਾਲੇ ਪਸ਼ੂ ਆ। ਜੇ ਕੋਈ ਬੁਢਾਪੇ ਵਾਲਾ ਬੁੱਢੀ ਗਾਂ ਹੋਵੇ ਤੇ ਆਪੇ ਹੌਲੀ ਹੌਲੀ ਤੁਰੇ, ਖਿੱਚ ਕੇ ਤੋਰਨੀ ਪਵੇ। ਇਹ ਜਾਂਦੀਆਂ ਘੋੜੀ ਵਾਂਗੂ ਸਾਰੀਆਂ, ਕਿਉਂਕਿ ਨਵਾਂ ਹਣ ਜਵਾਨ ਵਹਿੜਾਂ, ਬਾਕੀ ਹੈ ਜਾਨ ਵਾਲੀਆਂ। ਲਓ ਜੀ, ਨਾ ਕਿ ਜਿਹੜਾ ਮਰਜ਼ੀ ਲੈ ਲਓ। ਗੁਰਦਿੱਤ ਕਹਿੰਦਾ ਵਾਰ-ਵਾਰ ਕਹਿੰਦੇ ਆ, ਸੀਲ ਸਾਊ ਸਾਰੇ ਹੀ ਹੋਣਗੇ।
ਆ ਛੇਦ ਮਾਰੂ ਜਮਾਂ ਇਹ ਵੀ ਹਜੇ ਜਮਾਂ ਐ ਮਾੜਾ ਮਾੜਾ ਐਨ ਪੱਟ ਪੱਟ ਆਊ ਜਮਾਂ।
ਲਓ ਜੀ, ਮਖਿਆਲ ਹੀ ਇਹ ਮਾਰੂ ਗੁਰਦਿੱਤ ਕਹਿੰਦਾ।
ਲੈ
ਹਾਂ, ਸਹੀ ਹੈ। ਕਿੰਨੇ ਦੀ ਇਹ?
ਇਹ ਵੀ ਬਾਹਠ ਹਜ਼ਾਰ ਦੀ ਵੱਛੀ ਦੇ।
ਲਓ ਜੀ, ਇਹ ਵੀ ਬਾਹਠ ਹਜ਼ਾਰ ਦੀ। ਛਿੱਕੇ 'ਚ ਹੀ ਖੇਡਣਾ ਗੁਰਦਿੱਤ ਕਹਿੰਦਾ। ਤੇ ਜੇ ਕੋਈ ਆਵਾਜ਼ ਵੂਜ ਵਾਲਾ ਕੰਮ ਕਰਦਾ, ਉਹ ਵੀ ਆਵਾਜ਼ ਲਾ ਕੇ ਵੇਖ ਲਓ। ਛਿੱਕਾ ਛਿੱਕਾ ਹੀ ਚੱਲੀ ਜਾਂਦਾ ਤੇ ਛਿੱਕਾ ਹੀ ਆ ਜਾਣਾ ਅੱਜ। ਆਪਾਂ ਨੂੰ ਤਾਂ ਪਤਾ ਨਹੀਂ ਕੀ ਅੱਖਰ ਲਾਉਂਦੇ ਕਿ ਕੀ ਜੋੜੀ ਲਾਉਂਦੇ, ਪਰ ਜਿਹੜੀ ਹਿਸਾਬ ਨਾਲ ਆਵਾਜ਼ ਚੱਲੀ ਜਾਂਦੀ ਹੈ, ਛੀਕੇ ਵਾਲੀ ਆਵਾਜ਼ ਚੱਲੀ ਜਾਂਦੀ, ਤੇ ਉਹ ਵੀ ਅੱਖਰ ਆ ਜਾਣਾ ਅੱਜ।
ਅੱਜ ਅੱਜ ਹੁਕਮ ਮਿਲਿਆ ਤੁਹਾਡਾ। ਵੀਰਾ ਕੀ ਵੀਰਾ ਕੀ ਕਹਿ ਗਿਆ ਤੈਨੂੰ?
ਹਾਂ, ਤਾਂ ਹੀ। ਹਾਂ ਵੀਰ, ਹਾਂ ਕਹਿ ਕੇ ਗਿਆ ਵੀਰਾ।
ਕੀ ਕਹਿ ਗਿਆ? ਕਹਿ ਗਿਆ ਨਾ ਬਸ।
ਵੀਰਾ ਕਹਿੰਦਾ ਫੱਟੇ ਚੱਕ ਦੋ, ਬਸ ਜਾਇਜ਼ ਭਾ ਹੁਣ। ਆਂਢ ਗੁਆਂਢ 'ਚ ਵੀ ਪਤਾ ਲੱਗ ਜੇ ਕਿ ਵੀਰੇ ਦੇ ਅੱਜ ਸੇਲ ਲੱਗੀ ਆ।
ਅੱਜ ਆਰਡਰ ਦੇ ਗਿਆ ਆਪਾਂ ਨੂੰ,
ਹਾਂ, ਉਹਨੇ
ਜਿਹੜਾ ਆਰਡਰ ਮਿਲ ਗਿਆ ਆਪਾਂ ਉਹ ਮੁੱਲ ਕਰ ਦਿੰਦੇ ਆ।
ਹਾਂ ਵੀਰਾ ਪਹਿਲੇ ਹੀ ਡੰਡੇ ਵੱਢ ਕੇ ਕਹਿੰਦਾ ਭਾ ਜਮਾਂ ਜਾਇਜ਼, ਜਿੰਨੇ ਦੀਆਂ ਦੇਣੀਆਂ ਓਨਾ ਮੁੱਲ ਕਰਨਾ, ਕੋਈ ਦਸ ਹਜ਼ਾਰ ਨਹੀਂ ਉੱਤੇ ਰੱਖਣਾ ਕਿ ਅਗਲਾ ਅੱਧਾ ਘੰਟਾ ਲਾਵੇ ਸੌਦਾ ਕਰਨ 'ਚ।
ਅੱਜ ਆਰਡਰ ਮਿਲੇ ਵੇ, ਆਪਾਂ ਵੀਡੀਓ 'ਚ ਹੀ ਦੱਸ ਦਿੰਦੇ ਸਾਰਿਆਂ ਨੂੰ।
ਹਾਂ, ਬਾ ਓਨੇ ਆ ਜਿੰਨੇ ਲੈਣੇ ਆ।
ਉਹ
ਛੋੜ ਕਰਨੀ ਆ, ਦੋ ਸੌ ਵੱਧ ਕਰਦੇ, ਪੰਜ ਸੌ ਘੱਟ ਕਰਦੇ।
ਉਹ ਕਹਿੰਦਾ ਮੁੱਲ ਨਹੀਂ ਕਰਨਾ, ਜਿਹੜਾ ਮੁੱਲ ਲੈਣੇ ਉਹ ਮੰਗਿਓ ਅੱਜ।
ਹਾਂ, ਕਹਿੰਦਾ ਉਹੀ ਮੁੱਲ ਕਰਨਾ ਜਿੰਨੇ ਲੈਣੇ ਆ, ਭਕਾਈ ਵਾਲਾ ਕੰਮ ਨਹੀਂ ਕਰਨਾ ਕਿ ਅਗਲਾ ਅੱਧਾ ਘੰਟਾ ਲਾਵੇ ਸੌਦਾ ਕਰਨ ਲੱਗਾ।
ਆਹ ਫਾਰਮ ਵਾਲੀ ਵਹਿੜ ਆ ਬਈ,
ਆਹ ਫਾਰਮ ਵਾਲੀ ਵੈੜ ਗੁਰਦਿੱਤ ਕਹਿੰਦਾ ਕਿੰਨਾ ਕੁ ਦੁੱਧ ਪਿਆ ਜੂ? ਵੱਡੀ ਬਹੁਤ ਆ,
ਇਹਦਾ ਚੌਵੀ ਲੀਟਰ ਦਾ ਦਿੱਤਾ ਵੀਰ।
ਚੌਵੀ ਲੀਟਰ ਦੁੱਧ ਦਿੱਤਾ ਬਾਈ ਕਹਿੰਦਾ। ਉਨਾਹਠ ਗਿਆਰਾਂ ਟਰੈਕਟਰ ਜਿੱਡੀ ਆ। ਤੇ ਤੁਹਾਨੂੰ ਲਾਸਟ ਹੀ ਵਿਖਾਉਣੀ ਆ ਵੀਡੀਓ, ਸੋਲਾਂ ਸਤਾਰਾਂ ਮਿੰਟ ਤੇ ਚਲੀ ਗਈ ਆ।
ਇਹ ਲਾਸਟ ਤੇ ਵਿਖਾਉਣ ਦਾ ਕਾਰਨ ਇਹਦਾ ਭਾਅ ਜ਼ਿਆਦਾ ਹੈ।
ਅੱਛਾ,
ਸਿੱਧੀ ਸਾਫ ਗੱਲ ਦੱਸ ਦਿੰਦਾ।
ਫਿਰ ਦੁੱਧ ਵੀ ਬਹੁਤ ਆ।
ਹਾਂ, ਇਹ ਇਹ ਮੈਂ ਲੈ ਕੇ ਆਇਆ ਜਾ ਕੇ ਆਪ।
ਕਿੰਨੇ ਦੀ? ਅੱਛਾ, ਇਹ ਵੀਰੇ ਦੀ ਨਹੀਂ ਖਰੀਦ।
ਨਹੀਂ, ਇਹ ਪਝੱਤਰ ਦੀ ਵੱਛੀ ਦੇ ਦਾਂਗੇ।
ਕਿੰਨੇ ਦੀ ਫਿਰ ਦੱਸ? ਦੁੱਧ ਕਿੰਨਾ ਦਿੱਤਾ ਇਹਨੇ?
ਦੁੱਧ ਚੌਵੀ ਲੀਟਰ ਦਿੱਤਾ,
ਫਾਰਮ ਚੋਂ ਲਈ ਬਾਈ ਕਹਿੰਦਾ ਚੌਵੀ ਲੀਟਰ ਦੁੱਧ ਦਿੱਤਾ, ਪਝੱਤਰ ਦੀ ਦੇਊਂਗਾ। ਉਹ ਫਿਰ ਤੁਹਾਨੂੰ ਵੀ ਪਤਾ ਜੇ ਦੁੱਧ ਵੱਧ ਹੋਊ ਤੇ ਮੁੱਲ ਤਾਂ ਫਿਰ ਸੱਤ 'ਚ ਖੇਡੂ ਸੇਡੂ।
ਪਰ ਚੀਜ਼ ਵੀ ਚੰਗੀ ਬਹੁਤ ਆ ਗਾਂ, ਬਹੁਤ ਮੁੱਲ ਆਪ ਵੀ ਮੁੱਲ ਭਰ ਕੇ ਲਈ ਆ, ਵੇੜ ਦਾ ਕੋਈ ਅੰਤ ਨਹੀਂ ਲੈ।
ਹਾਂ ਹਾਂ, ਨਹੀਂ ਸਹੀ ਹੈ ਕਰਦਾ, ਮਾੜਾ ਡੰਗਰ ਹੀ ਨਹੀਂ ਲੈਂਦਾ ਮੁੰਡਾ ਇਹ। ਆਂਢ ਗੁਆਂਢ ਪਿੰਡਾਂ 'ਚ ਜਿੱਥੋਂ ਮਰਜ਼ੀ ਪੁੱਛ ਲਓ, ਸਾਰੇ ਪਿੰਡਾਂ ਨਾਲੋਂ ਮਾਲ ਵੱਧ ਲਿਆ ਕੇ ਸੇਲ ਕਰਦੇ ਆ ਇਹ। ਹਾਂ, ਤੇ ਵੈਰਾਈਟੀ ਵੀ ਸਾਰੀ ਮਿਲ ਜੂ। ਕੋਈ ਬਰੀਡ ਤੁਹਾਨੂੰ ਚਾਹੀਦੀ ਆ, ਅਮਰੀਕਨ ਜਰਸੀ ਉਹੀ ਮਿਲ ਜੂ, ਸੂਈ ਸਵਾਈ ਵੀ ਮਿਲ ਜੂ, ਗੱਭਣ ਵੀ ਮਿਲ ਜੂ, ਕੱਚੀ ਵੀ ਮਿਲ ਜੂ, ਤਿਆਰ ਵੀ ਮਿਲ ਜੂ, ਸਾਰੀ ਵੰਨਗੀ ਮਿਲ ਜੂ। ਕਿਉਂਕਿ ਨਗ ਬਹੁਤ ਗਿਣਤੀ 'ਚ ਹੁੰਦੇ ਆ, ਸਾਰੀ ਵੰਨਗੀ ਇਹਨਾਂ ਕੋਲ ਰੱਖਣੀ ਪੈਂਦੀ ਹੈ। ਕਹਿੰਦੇ ਸਾਨੂੰ ਫੋਨ ਨੰਬਰ ਸਕਰੀਨ ਤੇ। ਜਮਾਂ ਜਾਇਜ਼ ਭਾਅ ਦੀਆਂ, ਜਗਰਾਉਂ ਮੰਡੀ ਵਾਲਾ ਕੰਮ ਹੀ ਆ, ਜਿੱਧਰ ਨੂੰ ਨਿਗਾਹ ਜਾਂਦੀ ਆ ਕੈਮਰੇ ਦੀ ਤੇ ਉਧਰ ਗਾਵਾਂ ਹੀ ਖੜੀਆਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।